ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਪਹੁੰਚ ਚੁੱਕੇ ਹਾਂ ਅਸੀਂ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਕੁਰਾਲੀ ਦੇ ਵਿੱਚ, ਜਿੱਥੇ ਕਿ ਇੱਕ ਐਗਜੀਬਿਸ਼ਨ ਲੱਗਿਆ ਹੋਇਆ ਹੈ, ਜੋ ਤੁਸੀਂ ਇਹ ਪਿੱਛੇ ਦੇਖ ਸਕਦੇ ਹੋ, ਜੇ ਐਸ ਐਸ ਮੋਹਾਲੀ ਦੇ ਵੱਲੋਂ ਜੋ ਇਹ ਟ੍ਰੇਨਿੰਗ ਸਬ ਸੈਂਟਰ ਹੈ। ਸੋ ਇੱਥੇ ਇਹ ਐਗਜੀਬਿਸ਼ਨ ਲਗਾਇਆ ਗਿਆ ਹੈ, ਜੋ ਮੈਡਮ ਬੀਬਾ ਪਰਮਿੰਦਰ ਕੌਰ ਜੀ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਐਗਜੀਬਿਸ਼ਨ ਲੱਗਿਆ ਹੋਇਆ ਹੈ। ਸੋ ਜਿਵੇਂ ਕਿ ਆਪਾਂ ਵੇਸਟ ਚੀਜ਼ਾਂ ਹੁੰਦੀਆਂ ਨੇ, ਖਰਾਬ ਚੀਜ਼ਾਂ ਹੁੰਦੀਆਂ ਨੇ, ਜਿਨ੍ਹਾਂ ਨੂੰ ਆਪਾਂ ਡਸਟਬਿਨ ਦੇ ਵਿੱਚ ਸਿੱਟ ਦਿੰਦੇ ਹਾਂ, ਸੋ ਉਹਨਾਂ ਤੋਂ ਇਹ ਕੰਮ ਲਿਆ ਗਿਆ ਹੈ। ਆਪਾਂ ਤੁਹਾਨੂੰ ਇੱਥੋਂ ਦੀ ਇਹ ਪੂਰੀ ਜਾਣਕਾਰੀ ਦਿਖਾਉਂਦੇ ਹਾਂ ਤੇ ਜਿਹੜੀਆਂ ਇਹ ਚੀਜ਼ਾਂ ਜਿਨ੍ਹਾਂ ਜਿਨ੍ਹਾਂ ਨੇ ਬਣਾਈਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੋ ਪ੍ਰਿੰਸੀਪਲ ਨੇ ਖਾਲਸਾ ਸਕੂਲ ਦੇ ਸਰਦਾਰ ਚਰਨਜੀਤ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬੀਬਾ ਪਰਮਿੰਦਰ ਕੌਰ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਇੱਥੇ ਖੁਸ਼ਵੀਰ ਸਿੰਘ ਐਮਸੀ ਵਾਰਡ ਨੰਬਰ ਬਾਰਾਂ ਦੇ, ਉਹ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਆਓ ਫਿਰ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਇਹ ਕੀ ਕਹੋਗੇ ਜੋ ਅੱਜ ਤੁਸੀਂ ਇਹ ਐਗਜੀਬਿਸ਼ਨ ਲਾਇਆ ਹੈ ਖਾਲਸਾ ਸਕੂਲ ਕੁਰਾਲੀ ਦੇ ਵਿੱਚ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰਦੀ ਹਾਂ ਪ੍ਰਿੰਸੀਪਲ ਸਾਹਿਬਾਨ ਦਾ, ਜਿਨ੍ਹਾਂ ਨੇ ਸਾਨੂੰ ਬੱਚਿਆਂ ਨੂੰ ਮਤਲਬ ਵੀ ਰਸਤਾ ਦਿਖਾਉਣ ਵਾਸਤੇ ਇੱਕ ਪਲੇਟਫਾਰਮ ਦਿੱਤਾ ਹੈ ਨਾ। ਇਹ ਅੱਜ ਦਾ ਸਾਡਾ ਮਕਸਦ ਇਹ ਸੀ ਕਿ ਬੱਚਿਆਂ ਨੂੰ ਮੈਸੇਜ ਆਵੇ ਕਿ ਵੇਸਟ ਮਟੀਰੀਅਲ 'ਚੋਂ ਅਸੀਂ ਇਨਕਮ ਜਨਰੇਟ ਕਰ ਸਕਦੇ ਹਾਂ ਔਰ ਆਪਣਾ ਜਿਹੜਾ ਫਰੀ ਟਾਈਮ ਹੈ ਵੇਸਟ ਕਰਨ ਦੀ ਬਜਾਏ ਉਹਨੂੰ ਕਿਸੇ ਨਾ ਕਿਸੇ ਪਾਸੇ ਲਗਾਇਆ ਜਾ ਜਾ ਸਕਦਾ ਹੈ। ਕਿਉਂਕਿ ਅੱਜ ਕੱਲ੍ਹ ਨਾ ਦੇਖਿਆ ਜਾਵੇ ਤਾਂ ਬੱਚੇ ਆਪਣੀ ਰੁਚੀ ਰੁਝਾਨ ਪੁਰਾਣੀਆਂ ਚੀਜ਼ਾਂ ਤੋਂ ਪਛੜ ਗਏ ਆ ਕਿਤੇ ਨਾ ਕਿਤੇ ਹੈ।
ਜੀ।
ਇਸ ਚੀਜ਼ ਨੂੰ ਬੱਚੇ ਲੈ ਕੇ ਜਾ ਰਹੇ ਹੈ ਮੀਡੀਆ ਤੱਕ, ਪਰ ਕਿਤੇ ਨਾ ਕਿਤੇ ਬੱਚੇ, ਸਾਡੇ ਬੱਚੇ ਇਹਨਾਂ ਚੀਜ਼ਾਂ ਤੋਂ ਪਿਛੜ ਗਏ ਆ। ਅਸੀਂ ਚਾਹੁੰਦੇ ਹਾਂ ਉਹਨਾਂ 'ਚੋਂ ਕੋਈ ਨਾ ਕੋਈ ਕਲਾ ਜਾਗੇ, ਉਹਨਾਂ ਦੇ ਵਿੱਚ ਕਲਾਵਾਂ ਹੈਗੀਆਂ ਏ, ਉਹ ਕਲਾ ਦੇ ਥਰੂ ਜਿਹੜਾ ਆਪਣਾ ਕੁਛ ਨਾ ਕੁਛ ਇਨਕਮ ਜਨਰੇਟ ਕਰੇ ਔਰ ਕੁਛ ਨਾ ਕੁਛ ਆਪਣਾ ਕੋਈ ਲਕਸ਼ ਬਣਾਉਣ ਜਿਹਦੇ ਤੋਂ ਨੂੰ, ਜਿਵੇਂ ਕਿ ਤੁਸੀਂ ਜਾਣਦੇ ਹੋ ਨੇਕ ਚੰਦ ਜੀ ਸੀਗੇ, ਪੜ੍ਹੇ ਲਿਖੇ ਸੀਗੇ, ਬੜੇ ਬੜੀ ਉੱਘੀ ਸ਼ਖਸੀਅਤ ਹੈ ਉਹ।
ਬਿਲਕੁਲ, ਹਾਂਜੀ ਹਾਂਜੀ, ਰਾਓ ਜੱਟ
ਉਹਨਾਂ ਨੇ ਇੱਕ ਟਾਈਮ ਲੋਕ ਕਹਿੰਦੇ ਸੀ ਉਹ ਦੇਖੋ ਪੜ੍ਹਿਆ ਲਿਖਿਆ ਬੰਦਾ ਕਬਾੜ ਚੱਕਦਾ ਫਿਰਦਾ ਏ, ਪਰ ਨਹੀਂ, ਉਹਨਾਂ ਨੇ ਚੰਡੀਗੜ੍ਹ ਨੂੰ ਬਹੁਤ ਵੱਡੀ ਦੇਣ ਦੇ ਦਿੱਤੀ ਹੈ, ਬਹੁਤ ਵੱਡੀ।
ਜੀ।
ਅਸੀਂ ਵੀ ਚਾਹੁੰਦੇ ਹਾਂ ਸਾਡੇ ਬੱਚੇ, ਜਾਂ ਭਗਤ ਪੂਰਨ ਸਿੰਘ ਨੂੰ ਲਓਗੇ ਤੁਸੀਂ, ਦੇਖੋ ਇਕੱਲਾ ਇਕੱਲਾ ਰੋੜਾ ਇਕੱਠਾ ਕਰਦੇ ਸੀ ਔਰ ਉਹਨਾਂ ਨੇ ਇੱਕ ਬਹੁਤ ਵੱਡੀ ਨੀਂਹ ਸਿਰਜਤੀ ਜਿੱਥੇ ਇਤਿਹਾਸ ਵਿੱਚ ਉਹਨਾਂ ਨੂੰ ਬੋਲਿਆ ਜਾ ਰਿਹਾ।
ਜੀ।
ਅੱਜ ਉਹਨਾਂ ਦੀਆਂ ਜੋ ਚੀਜ਼ਾਂ ਜਾਂ ਬੁਲੰਦੀਆਂ ਆ, ਉਹ ਕਿਤੇ ਨਾ ਕਿਤੇ ਸਾਡੇ ਸਮਾਜ ਨੂੰ ਇੱਕ ਬਹੁਤ ਬੜਾ ਸਹਾਰਾ ਏ। ਅਸੀਂ ਵੀ ਚਾਹੁੰਦੇ ਹਾਂ ਸਾਡੇ ਬੱਚਿਆਂ 'ਚੋਂ ਇਹ ਚੀਜ਼ਾਂ ਕਿਤੇ ਨਾ ਕਿਤੇ ਸ਼ਖਸੀਅਤਾਂ ਨਿਖਰਨ ਆਉਣ ਇਹ ਬੱਚੇ ਸਾਨੂੰ, ਬਸ ਉਹਨਾਂ ਦੀ ਟੋਲਣ ਦੀ ਤਲਾਸ਼ ਦੇ ਵਿੱਚ ਅੱਜ ਅਸੀਂ ਇੱਕ ਇੱਕ ਐਗਜ਼ੀਬਿਸ਼ਨ ਲਗਾਈ ਸੀਗੀ।
ਜੀ। ਓਕੇ, ਸੋ ਕਿੰਨੇ ਕੁ ਬੱਚੇ ਹੈ ਤੁਹਾਡੇ ਕੋਲ ਜਿਨ੍ਹਾਂ ਨੇ ਇਹ ਬਣਾਇਆ?
ਮੇਰੇ ਕੋਲ ਸਰ ਬੈਚ ਹੁੰਦਾ ਜਿਵੇਂ ਕਿ ਗੌਰਮੈਂਟ ਆਫ ਇੰਡੀਆ ਦਾ ਸਾਡਾ ਇੱਕ ਜਨ ਸ਼ਿਕਸ਼ਣ ਸੰਸਥਾਨ ਦੇ ਨਾਲ ਅਸੀਂ ਜੁੜੇ ਹੋਏ ਹਾਂ। ਉਹਦੇ ਵਿੱਚ ਬੱਚੇ ਟਵੰਟੀ ਸੀਟਾਂ ਹੁੰਦੀਆਂ, ਟਵੰਟੀ, ਅਤੇ ਉਹਨਾਂ ਨੂੰ ਅਤੇ ਸਾਢੇ ਤਿੰਨ ਕੁ ਮਹੀਨੇ ਦਾ ਕੋਰਸ ਹੁੰਦਾ, ਉਸ ਤੋਂ ਬਾਅਦ ਫਿਰ ਇਹਨਾਂ ਨੂੰ ਸਰਟੀਫਿਕੇਟ ਦਿੱਤੇ ਜਾਂਦੇ ਹਨ।
ਜੀ। ਜੀ।
ਹਾਂਜੀ, ਹੁਣ ਤੱਕ ਮੇਰੇ ਜੇ ਦੇਖਿਆ ਜਾਵੇ ਤਾਂ ਹ- ਹਰ ਸਾਲ ਛੇ ਕੁ ਬੈਚ ਹੋ ਜਾਂਦੇ ਆ
ਸਾਲ ਦੇ ਵਿੱਚ?
ਹਾਂਜੀ, ਸੱਠ ਕੁ ਬੱਚਿਆਂ ਦਾ ਜਿਹੜਾ ਬੈਚ ਹੈ, ਤਿੰਨ ਤਿੰਨ ਸਾਢੇ ਸਾਢੇ ਤਿੰਨ ਮਹੀਨੇ ਦਾ, ਡਿਫਰੈਂਟ ਡਿਫਰੈਂਟ ਹੁੰਦਾ, ਜਿਵੇਂ ਕਿ ਫੂਡ ਪ੍ਰੋਸੈਸਿੰਗ ਦਾ ਹੋ ਗਿਆ, ਜੂਟ ਮੇਕਿੰਗ ਦਾ ਹੋ ਗਿਆ, ਡਰੈਸ ਮੇਕਿੰਗ ਦਾ ਹੋ ਗਿਆ।
ਜੀ। ਹਾਂਜੀ। ਜੀ।
ਹਾਂਜੀ ਹਾਂਜੀ।
ਸੋ ਇਹ ਬੱਚਿਆਂ ਨੂੰ ਫਿਰ ਟ੍ਰੇਨਿੰਗ ਤੁਸੀਂ ਦਿੰਦੇ ਹੋ ਜਾਂ ਉਹਨਾਂ ਦਾ ਆਪਣਾ ਵੀ ਦਿਮਾਗ ਹੁੰਦਾ?
ਨਹੀਂ, ਟ੍ਰੇਨਿੰਗ ਸਿਰਫ ਅਸੀਂ ਗਾਈਡ ਕਰਦੇ ਹਾਂ ਔਰ ਬਹੁਤ ਸਾਰੇ ਆਈਡੀਆਜ਼ ਉਹਨਾਂ ਦੇ ਵੀ ਹੁੰਦੇ ਆ।
ਉਹਨਾਂ ਦੇ ਵੀ ਹੁੰਦਾ।
ਹਾਂਜੀ, ਹੱਦੋਂ ਵੱਧ। ਔਰ ਬਸ ਇੱਕ ਇਹ ਆ ਵੀ ਉਹਨਾਂ ਨੂੰ ਪੋਲਿਸ਼ ਕਰਿਆ ਜਾ ਰਿਹਾ ਵੀ ਹਾਂ ਇਹਨੂੰ ਆਪਾਂ ਇੱਦਾਂ ਕਰ ਸਕਦੇ ਹਾਂ। ਮੇਰੀ ਸਿਰਫ ਗਾਈਡਨੈਸ ਹੈ, ਕਰਦੇ ਤਾਂ ਉਹੀ ਹੈ, ਸਾਰੀ ਮਿਹਨਤ ਉਹਨਾਂ ਦੀ ਹੁੰਦੀ ਹੈ।
ਜੀ, thank you.
ਹਾਂਜੀ, Thank you ਜੀ, thank you.
ਹਾਂਜੀ, ਪ੍ਰਿੰਸੀਪਲ ਚਰਨਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਤੁਹਾਡੇ ਸਕੂਲ ਦੇ ਵਿੱਚ ਇੱਕ ਇਹ ਬਹੁਤ ਵਧੀਆ ਜੋ ਉਪਰਾਲਾ, ਮਤਲਬ ਕਿ ਜੋ ਆਪਣੀਆਂ ਪੁਰਾਣੀਆਂ ਚੀਜ਼ਾਂ, ਵੇਸਟ ਚੀਜ਼ਾਂ ਨੇ, ਉਹਨਾਂ ਦਾ ਮਤਲਬ ਕਿ ਕੁਝ ਨਾ ਕੁਝ ਇਹ ਬਣਾਇਆ ਗਿਆ ਤੇ ਸਕੂਲ ਦੇ ਵਿੱਚ ਇਹ ਮੈਡਮ ਜੀ ਵੱਲੋਂ ਐਗਜੀਬਿਸ਼ਨ ਲਗਾਇਆ ਵੀ ਗਿਆ।
ਬਿਲਕੁਲ ਸਰ, ਦੇਖੋ ਅਸੀਂ ਬੱਚਿਆਂ ਨੂੰ ਅਕੈਡਮਿਕਸ ਵੱਲ ਤਾਂ ਜੋੜ ਹੀ ਰਹੇ ਹਾਂ।
ਜੀ
ਸਕੂਲਾਂ ਦਾ ਜਿਹੜਾ ਪਹਿਲਾ ਟਾਸਕ ਹੈ ਬੱਚਿਆਂ ਨੂੰ ਪੜ੍ਹਾਈ ਕਰਾਉਣਾ ਹੈਗਾ, ਪਰ ਮੈਂ ਸਮਝਦਾ ਬਲਕਿ ਗੌਰਮੈਂਟ ਆਫ ਇੰਡੀਆ ਵੱਲੋਂ ਵੀ ਇਹ ਉਪਰਾਲਾ ਕੀਤਾ ਜਾਂਦਾ ਕਿ ਬੱਚਿਆਂ 'ਚ ਇੱਕ ਸਕਿੱਲ ਜਿਹੜੀ ਹੈ ਪੈਦਾ ਕੀਤੀ ਜਾਵੇ।
ਜੀ।
ਨਿਰਾ ਪੂਰਾ ਆਪਾਂ ਕਿਤਾਬਾਂ ਤੱਕ ਸੀਮਿਤ ਨਾ ਰਹੀਏ, ਤਾਂ ਬੱਚੇ ਜਿਹੜੇ ਪ੍ਰੈਕਟੀਕਲੀ ਕੁਝ ਕਰਕੇ ਸਿੱਖਣ ਅਤੇ ਬਲਕਿ ਉਹਨੂੰ ਇੱਕ ਤਰੀਕੇ ਨਾਲ ਇਨਕਮ ਜਨਰੇਟ ਕਰਨ ਦਾ ਸੋਰਸ ਵੀ ਪੈਦਾ ਕੀਤਾ ਜਾ ਸਕਦਾ।
ਜੀ।
ਸੋ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਮੇਰੇ ਕੋਲ ਇਹ ਪਰਮਿੰਦਰ ਮੈਮ ਤੁਹਾਡੇ ਸਾਹਮਣੇ ਖੜ੍ਹੇ ਨੇ ਅਤੇ ਇਹੀ ਪ੍ਰਪੋਜ਼ਲ ਲੈ ਕੇ ਆਏ ਵੀ ਆਪਾਂ ਆਰਟ ਐਂਡ ਕਰਾਫਟ ਦੀਆਂ ਕੁਝ ਕਲਾਸਿਸ ਸ਼ੁਰੂ ਕਰੀਏ, ਜਿਵੇਂ ਫੂਡ ਪ੍ਰੋਸੈਸਿੰਗ ਹੈਗੀ ਹੈ ਜਾਂ ਵੇਸਟ ਮਟੀਰੀਅਲ ਤੋਂ ਕੁਛ ਚੀਜ਼ ਤੁਸੀਂ ਵੇਖ ਰਹੇ ਹੋ ਐਗਜ਼ੀਬਿਸ਼ਨ 'ਚ ਬਹੁਤ ਅੱਛੀਆਂ ਅੱਛੀਆਂ ਚੀਜ਼ਾਂ ਇਹਨਾਂ ਨੇ ਬਣਾਈਆਂ ਬੱਚਿਆਂ ਨੇ। ਅਤੇ ਮੋਰ ਓਵਰ ਕੀ ਹੈ ਕਿ ਬੱਚਿਆਂ ਦੀ ਐਨਰਜੀ ਜਿਹੜੀ ਹੈ ਉਹ ਇੱਕ ਵਧੀਆ ਪਾਸੇ ਵੱਲ ਆ ਰਹੀ ਹੈ।
ਜੀ।
ਅਦਰਵਾਈਜ਼ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਬੱਚੇ ਮੋਬਾਈਲ ਨੂੰ ਚਿੰਬੜੇ ਰਹਿੰਦੇ ਨੇ, ਅਤੇ ਮੈਂ ਕਹਿੰਦਾ ਵੀ ਉਹ ਅੱਛਾ ਕੰਮ ਇਹ ਮੈਮ ਕਰ ਰਹੇ ਨੇ ਜਿਹੜਾ ਬੱਚਿਆਂ ਨੂੰ ਵੇਸਟ ਵਿੱਚੋਂ ਕੁਛ ਨਵਾਂ ਪੈਦਾ ਕਰ ਰਹੇ ਨੇ।
ਬਿਲਕੁਲ ਜੀ। ਜੀ।
ਸੋ ਮੈਂ ਸਮਝਦਾ ਇੱਕ ਬਹੁਤ ਬੜਾ ਵਧੀਆ ਇਹੀ ਅਸੀਂ ਸੋਚ ਕੇ ਅੱਜ ਇੱਕ ਐਗਜ਼ੀਬਿਸ਼ਨ ਵੀ ਲਗਵਾਇਆ, ਜੋ ਬੱਚਿਆਂ ਨੇ ਬਣਾਇਆ, ਦੂਸਰੇ ਬੱਚਿਆਂ ਨੂੰ ਵੀ ਗਾਈਡਲਾਈਨਸ ਮਿਲਦੀਆਂ, ਉਹਨਾਂ ਨੂੰ ਇੱਕ ਹੌਸਲਾ ਮਿਲਦਾ, ਇੱਕ ਸੇਧ ਮਿਲਦੀ ਹੈ ਵੀ ਅਸੀਂ ਵੀ ਕੁਛ ਵਧੀਆ ਕਰਕੇ ਦਿਖਾਈਏ।
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਤੇ ਇਹ ਜਾਣਕਾਰੀ ਦੇਣ ਲਈ।
ਹੂੰ ਬਿਲਕੁਲ ਜੀ, ਮੈਂ ਇਹਦਾ ਜਿਹੜਾ ਸਾਰਾ ਕ੍ਰੈਡਿਟ ਹੈ ਉਹ ਪ੍ਰਵਿੰਦਰ ਮੈਮ ਤੁਹਾਡੇ ਕੋਲ ਖੜ੍ਹੇ ਨੇ, ਸਾਰਾ ਕ੍ਰੈਡਿਟ ਇਹਨਾਂ ਨੂੰ ਹੀ ਜਾਂਦਾ। ਇਹਨਾਂ ਨੇ ਬੱਚਿਆਂ ਨੂੰ ਹੱਲਾਸ਼ੇਰੀ ਦਿੱਤੀ, ਉਹਨਾਂ ਨੂੰ ਆਪਣੇ ਨਾਲ ਜੋੜਿਆ। ਬਲਕਿ ਬਿਗਨਿੰਗ ਦੇ ਵਿੱਚ ਬੱਚੇ ਬਹੁਤੇ ਜੁੜ ਨਹੀਂ ਸੀ ਰਹੇ, ਲੇਕਿਨ ਇਹਨਾਂ ਨੇ ਆਪਣੇ ਇੱਕ ਤਰੀਕੇ ਦੇ ਨਾਲ ਬੱਚਿਆਂ ਨੂੰ ਆਪਣੇ ਨਾਲ ਜੋੜਿਆ, ਉਹਨਾਂ ਨੂੰ ਗਾਈਡ ਕਰਿਆ ਅਤੇ ਬੱਚਿਆਂ ਨੇ ਕੁਛ ਕਰਕੇ ਦਿਖਾਇਆ, ਅਤੇ ਹੁਣ ਕਾਫੀ ਬੱਚੇ ਇਹਨਾਂ ਦੇ ਨਾਲ ਜੁੜੇ ਹੋਏ ਨੇ ਅਤੇ ਮੈਂ ਸਮਝਦਾ ਬਹੁਤ ਵਧੀਆ ਗੱਲ ਹੈ ਇਹ ਬੱਚਿਆਂ ਦੇ ਲਈ। ਹਾਂਜੀ, Okay ਜੀ, thank you.
Thank you sir. ਹਾਂਜੀ, ਖੁਸ਼ਵੀਰ ਸਿੰਘ ਐਮ ਸੀ ਸਾਹਿਬ, ਸੋ ਅੱਜ ਤੁਸੀਂ ਖਾਲਸਾ ਸਕੂਲ ਦੇ ਵਿੱਚ ਆਏ ਹੋ ਜੋ ਮੈਡਮ ਪਰਮਿੰਦਰ ਕੌਰ ਜੀ ਨੇ ਇਹ ਐਗਜੀਬਿਸ਼ਨ ਲਾਇਆ, ਸੋ ਕਿਸ ਤਰ੍ਹਾਂ ਲੱਗਿਆ ਤੁਹਾਨੂੰ? ਇਹ ਜਿਹੜੀਆਂ ਵੇਸਟ ਚੀਜ਼ਾਂ ਨੇ ਜਿਨ੍ਹਾਂ ਨੂੰ ਆਪਾਂ ਸਿੱਟ ਦਿੰਦੇ ਆ, ਉਹਨਾਂ ਤੋਂ ਵੀ ਇਹਨਾਂ ਨੇ ਕੰਮ ਲਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਸਾਰਿਆਂ ਨੂੰ ਲੋਹੜੀ ਦੀ ਆ, ਨਵੇਂ ਸਾਲ ਦੀ ਆ ਬਹੁਤ ਬਹੁਤ ਵਧਾਈ ਹੈ ਜੀ।
ਜੀ।
ਦੇਖੋ, ਇਹ ਜਿਹੜਾ ਵੇਸਟ ਮਟੀਰੀਅਲ ਤੋਂ ਜੋ ਵੀ ਇਹ ਤਿਆਰ ਕੀਤਾ ਗਿਆ, ਇਹ ਬਹੁਤ ਹੀ ਵਧੀਆ ਉਪਰਾਲਾ ਹੈ ਮੈਡਮ ਪਰਮਿੰਦਰ ਕੌਰ ਜੀ ਦਾ, ਵਧਾਈ ਦੇ ਪਾਤਰ ਹੈ। ਸਾਰੇ ਹੀ ਮੇਰੇ ਪਰਿਵਾਰ ਦੇ ਮੈਂਬਰ ਹੀ ਖੜ੍ਹੇ ਜਿਨ੍ਹਾਂ ਨੇ ਸਮਾਨ ਬੱਚੇ ਵਿੱਚ ਸਾਰੇ ਉਹਨਾਂ ਨੇ ਬਣਾਇਆ ਹੈ। ਔਰ ਇਹ ਵੱਧ ਤੋਂ ਵੱਧ ਆਪਾਂ ਨੂੰ ਇਹ ਐਫਰਟ ਕਰਨਾ ਚਾਹੀਦਾ ਜੀ। ਜਿੱਦਾਂ ਹੁਣ ਇਹ ਜੇ ਐਸ ਐਸ ਵਾਲੇ ਆਪਣਾ ਸੰਸਥਾਨ ਇੱਥੇ ਕੁਰਾਲੀ 'ਚ ਚੱਲ ਰਹੇ ਨੇ, ਪਹਿਲਾਂ ਵੀ ਬਹੁਤ ਤਰ੍ਹਾਂ ਦੇ ਜਿੱਦਾਂ ਕੱਪੜੇ ਵਗੈਰਾ ਜਾਂ ਕੁਛ ਵੀ ਉਹਨਾਂ ਦੇ ਰਿਲੇਟਿਵ ਅਲੱਗ ਅਲੱਗ ਹਰ ਸਾਲ ਮੈਡਮ ਕਰਵਾਉਂਦੇ ਰਹਿੰਦੇ ਆ। ਇਹਨਾਂ ਦਾ ਬਹੁਤ ਹੀ ਵਧੀਆ ਉਪਰਾਲਾ ਹੈ ਜੀ ਇਹ। ਇਹ ਘਰ ਘਰ ਦੇ ਵਿੱਚ ਸਾਰੀਆਂ ਮਾਤਾਵਾਂ, ਭੈਣਾਂ ਨੂੰ, ਭਾਬੀਆਂ ਨੂੰ, ਸਭ ਨੂੰ ਕਰਨਾ ਚਾਹੀਦਾ ਜੀ। ਇਹਦੇ ਨਾਲ ਕਿਆ ਹੈ ਜੀ, ਜਿਹੜੇ ਆਪਣੇ ਹਸਬੈਂਡ ਹੈ ਜਾਂ ਪਰਿਵਾਰ ਹੈ, ਉਹਨੂੰ ਉੱਪਰ ਲਿਜਾਣ 'ਚ ਸਪੋਰਟ ਮਿਲੂਗੀ ਜੀ, ਹੈ ਨਾ, ਘਰ ਦੇ ਵਿੱਚ ਯੋਗਦਾਨ ਪਊਗਾ। ਆਪਣਾ ਜਿਹੜਾ ਸਵੈ ਰੁਜ਼ਗਾਰ ਹੈ, ਇਹ ਵੱਧ ਤੋਂ ਵੱਧ ਦੇਖੋ ਇਹ ਆਪਣਾ ਆਪਾਂ ਬਾਹਰੋਂ ਚੀਜ਼ਾਂ ਪਰਪੇ ਉਹ ਕਰਵਾਉਂਦੇ, ਪਰਚੇਜ ਕਰਕੇ ਆਪਣਾ ਉੱਥੋਂ ਚਾਈਨਾ ਵਗੈਰਾ ਦਾ ਇੱਥੇ ਆਉਂਦਾ ਹੈ। ਇਹ ਸਾਰਾ ਸਵਦੇਸ਼ੀ ਦਾ ਨਾਅਰਾ ਵੀ ਆਪਣੀ ਸੈਂਟਰ ਗੌਰਮੈਂਟ ਦਾ ਦਿੱਤਾ ਗਿਆ ਹੈ। ਉਹਦੇ ਰਿਲੇਟਿਵ ਮੈਡਮ ਬਹੁਤ ਹੀ ਵਧੀਆ ਵਧਾਈ ਦੇ ਪਾਤਰ ਹੈ, ਕੰਮ ਕਰ ਰਹੀ ਹੈ ਜੀ। ਔਰ ਮੈਂ ਸਭ ਨੂੰ ਬੇਨਤੀ ਕਰਦਾ ਜੀ, ਵੱਧ ਚੜ੍ਹ ਕੇ ਆਪਣਾ ਹੱਥੀਂ ਕਿਰਤ ਹੈ ਜੋ ਇਹ ਹੈ ਨਾ ਜੀ, ਇਹ ਕਰਨਾ ਚਾਹੀਦਾ ਹੈ। ਜੋ ਵੀ ਇਹ ਆਪਣਾ ਸਾਰਾ ਦੇਸ਼ ਦੀ ਤਰੱਕੀ ਹੋਊਗੀ ਇਹਦੇ ਗੱਲ, ਪੰਜਾਬ ਦੀ ਹੋਊਗੀ ਔਰ ਆਪਣੇ ਪਰਿਵਾਰ ਦੀ ਤਰੱਕੀ ਹੋਊਗੀ ਜੀ।
ਜੀ ਬਿਲਕੁਲ, ਧੰਨਵਾਦ ਜੀ।
ਧੰਨਵਾਦ ਜੀ।
ਕੀ ਨਾਮ ਹੈ ਤੁਹਾਡਾ?
ਇਸ਼ਮੀਤ ਕੌਰ।
ਅੱਜ ਐਗਜੀਬਿਸ਼ਨ ਲੱਗਿਆ, ਇਹ ਜੋ ਪੁਰਾਣੀਆਂ ਚੀਜ਼ਾਂ, ਵੇਸਟ ਚੀਜ਼ਾਂ, ਉਹਨਾਂ ਦਾ ਕੁਝ ਨਾ ਕੁਝ ਇਹਨਾਂ ਨੇ ਬਣਾਇਆ ਹੋਇਆ, ਤੁਸੀਂ ਦੇਖਿਆ?
ਹਾਂਜੀ, ਬਹੁਤ ਵਧੀਆ ਲੱਗਿਆ ਸਾਨੂੰ ਦੇਖ ਕੇ, ਬਹੁਤ ਸੋਹਣੀ ਸੋਹਣੀ ਚੀਜ਼ਾਂ ਇੱਥੇ ਵੇਸਟ ਮਟੀਰੀਅਲ ਦੀਆਂ।
ਓਕੇ, ਸੋ ਤੁਸੀਂ ਵੀ ਕਦੇ ਟਰਾਈ ਕਰੋਗੇ?
ਹਾਂਜੀ। ਹਾਂਜੀ, ਵਿਹਲੇ ਟਾਈਮ 'ਚ ਅਸੀਂ ਕਰ ਸਕਦੇ ਹਾਂ ਚੀਜ਼ਾਂ ਹੈ ਨਾ, ਬਹੁਤ ਵਧੀਆ ਰਹਿੰਦੀ ਹੈ, ਘਰ ਡੈਕੋਰੇਟ ਹੋ ਸਕਦਾ ਐਵੇਂ।
ਬਿਲਕੁਲ ਬਿਲਕੁਲ, ਹਾਂ, ਟਰਾਈ ਜ਼ਰੂਰ ਕਰਨਾ ਚਾਹੀਦਾ ਕਿਉਂਕਿ ਬੜੀਆਂ ਵੇਸਟ ਚੀਜ਼ਾਂ ਇਹਨਾਂ ਨੇ ਕਿੰਨਾ ਸੋਹਣਾ ਇਹ ਫਲਾਵਰ ਬਣਾਏ ਨੇ, ਹੋਰ ਬਹੁਤ ਜੱਚਦੇ ਨੇ।
ਹਾਂਜੀ, ਅਸੀਂ ਵੀ ਟਰਾਈ ਕਰਾਂਗੇ। ਹਾਂਜੀ, ਟੇਬ ਪੈਨ ਸਟੈਂਡਸ ਵਗੈਰਾ, ਵਾਸ, ਬਹੁਤ ਸੋਹਣੀ ਸੋਹਣੀ ਚੀਜ਼ਾਂ ਇੱਥੇ, ਟਰੈਕਟਰ ਬਣਾਏ ਹੋਏ ਇੰਨੇ ਸੋਹਣੇ ਸੋਹਣੇ।
ਆਹ ਦੇਖ ਲਓ ਕਿੰਨੇ ਕੁ ਬੱਚੇ ਨੇ ਟਰੈਕਟਰ ਬਣਾਇਆ।
ਹਾਂਜੀ, ਵਾਲ ਡੈਕੋਰੇਸ਼ਨਸ ਬਹੁਤ ਸੋਹਣੀਆਂ। ਘਰ ਐਵੇਂ ਹੀ ਅਸੀਂ ਹੈ ਨਾ ਬਿਨਾਂ ਕਿਸੇ ਪੈਸੇ ਖਰਚੇ ਵਧੀਆ ਤਰ੍ਹਾਂ ਹੈ ਨਾ ਡੈਕੋਰੇਟ ਕਰ ਸਕਦੇ ਘਰ ਨੂੰ ਅਤੇ ਆਪਣੇ ਵਿਹਲੇ ਟਾਈਮ ਨੂੰ ਯੂਟੀਲਾਈਜ਼ ਵੀ।
ਬਿਲਕੁਲ ਜੀ, thank you.
Thank you sir.
ਕੀ ਨਾਮ ਹੈ ਬੇਟਾ?
ਮੇਰਾ ਨਾਮ ਅਗਮਜੀਤ ਸਿੰਘ ਹੈ।
ਓਕੇ, ਤੁਸੀਂ ਕੀ ਬਣਾਇਆ ਇਹ?
ਇਹ ਜੀ ਮੈਂ ਟਰੈਕਟਰ ਬਣਾਇਆ ਉਨਾਹਠ ਗਿਆਰਾਂ।
ਉਨਾਹਠ ਗਿਆਰਾਂ ਟਰੈਕਟਰ ਬਣਾਇਆ, ਠੀਕ ਹੈ।
ਹਾਂਜੀ ਹਾਂਜੀ।
ਇਹ ਕੀ ਕੀ ਮਟੀਰੀਅਲ ਤੁਸੀਂ ਲਾਇਆ ਇਹਦੇ 'ਚ?
ਦੇਖੋ ਜੀ, ਜਿਹੜਾ ਆਪਣੀ ਮੇਰੀ ਨਾ ਦੋ ਕਾਰ ਸੀਗੀ, ਉਹ ਟੁੱਟ ਗਈ। ਮੈਂ ਕਿਹਾ ਹੁਣ ਇਹਦੇ ਨਾਲ ਕੁਛ ਬਣਾਇਆ ਜਾਏ, ਤਾਂ ਮੇਰੇ ਦਿਮਾਗ 'ਚ ਇਹ ਟਰੈਕਟਰ ਆਇਆ, ਸੋ ਮੈਂ ਬਣਾ ਦਿੱਤਾ।
ਅੱਛਾ ਅੱਛਾ, ਜਿਹੜੀਆਂ ਤੁਹਾਡੀ ਕਾਰ ਦੀਆਂ ਮਤਲਬ ਕਿ ਟੁੱਟੀਆਂ ਫੁੱਟੀਆਂ ਚੀਜ਼ਾਂ ਸੀ, ਉਹਨੂੰ ਤੁਸੀਂ ਵਰਤ ਲਿਆ ਇਹਦੇ 'ਚ।
ਹਾਂਜੀ।
ਓਕੇ, ਆ ਸਿੱਧੂ ਮੂਸੇਵਾਲੇ ਦੀ ਫੋਟੋ ਵੀ ਲਾਈ ਹੋਈ ਆ। ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ ਸਰ।
ਇਹ ਥੋੜ੍ਹੀ ਜ਼ੂਮ ਕਰਕੇ ਦਿਖਾਇਓ ਜੀ। ਵਾਹ ਜੀ ਵਾਹ, ਇਹ ਫੋਟੋ ਵੀ ਲਾਈ ਹੋਈ ਹੈ। ਹੈਂ, ਠੀਕ ਹੈ।
ਹਾਂਜੀ ਸਰ।
ਤੇ ਨਾਲ ਇਹ ਟਰਾਲੀ ਆ।
ਹਾਂਜੀ।
ਓਕੇ, ਇਹ ਕਿੰਨੇ ਦਿਨ ਲੱਗੇ, ਕਿੰਨਾ ਟਾਈਮ ਲੱਗਿਆ ਇਹਨੂੰ ਬਣਾਉਣ ਨੂੰ?
ਇਹ ਮੈਂ ਜੇ ਆਪਾਂ ਮੈਂ ਤਾਂ ਮਤਲਬ ਕਿ ਹੌਲੀ ਹੌਲੀ ਦਿਨ ਛੱਡ ਕੇ ਜੇ ਆਪਾਂ ਟੋਟਲ ਮਿਲਾ ਕੇ ਦੇਖੀਏ ਤਾਂ ਇੱਕ ਮਹੀਨਾ ਲੱਗ ਗਿਆ ਇਸਨੂੰ ਬਣਾਉਣ 'ਚ।
ਇੱਕ ਮਹੀਨਾ ਲੱਗ ਗਿਆ।
ਹਾਂਜੀ।
ਓਕੇ, ਠੀਕ ਹੈ। ਇਹ ਗੱਤੇ ਗੱਤਾ ਵੀ ਲਾਇਆ ਹੋਇਆ ਇਹਨੂੰ।
ਹਾਂਜੀ।
ਠੀਕ ਹੈ। ਸੋ ਇਸ ਤੋਂ ਇਲਾਵਾ ਵੀ ਕੁਝ ਹੋਰ ਵੀ ਬਣਾਇਆ?
ਹਾਂਜੀ, ਜਿਵੇਂ ਕਿ ਹੁਣ ਉਹ ਮਤਲਬ ਕਿ ਮਦਦ ਕੀਤੀ ਸੀ ਕਿ ਮੈਂ ਮੰਮਾ ਦੇ ਨਾਲ।
ਅੱਛਾ, ਹੋਰ ਚੀਜ਼ਾਂ ਦੇ ਵਿੱਚ।
ਹਾਂਜੀ। ਹਾਂਜੀ।
ਠੀਕ ਹੈ, thank you.
Welcome.
ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਕੌਰ।
ਤੁਹਾਡਾ ਕੀ ਨਾਮ ਹੈ?
ਤੰਜਨਾ ਸ਼ਰਮਾ।
ਜੀ ਤੰਜਨਾ ਸ਼ਰਮਾ ਜੀ, ਤੁਸੀਂ ਇਹ ਜੋ ਇੱਥੇ ਬਣਾਇਆ ਗਿਆ ਸਾਰਾ ਕੁਝ ਦੇਖਿਆ?
ਹਾਂਜੀ, ਬਹੁਤ ਵਧੀਆ ਬਣਾਇਆ ਹੋਇਆ ਇਹਨਾਂ ਨੇ, ਬਹੁਤ ਮਿਹਨਤ ਕਰੀ ਹੈ ਸਾਰਿਆਂ ਨੇ ਉਰੇ ਬਣਾਉਣ 'ਚ। ਹਾਂਜੀ।
ਓਕੇ, ਸੋ ਤੁਹਾਨੂੰ ਵੀ ਕੋਈ ਸ਼ੌਕ ਜਾਗ ਰਿਹਾ ਵੀ ਇਸ ਤਰ੍ਹਾਂ ਦਾ ਕੰਮ ਅਸੀਂ ਵੀ ਕਰੀਏ?
ਹਾਂਜੀ, ਅਸੀਂ ਹੁਣ ਅੱਗੇ ਤੋਂ ਆਪਣੇ ਵਿਹਲੇ ਟਾਈਮ ਨੂੰ ਯੂਟੀਲਾਈਜ਼ ਕਰਕੇ ਐਵੇਂ ਦਾ ਕੰਮ ਕਰਿਆ ਕਰੂੰਗੇ।
ਓਕੇ, ਮੋਬਾਈਲ ਨੂੰ ਛੱਡ ਕੇ।
ਹਾਂਜੀ। ਮੋਬਾਈਲ ਤਾਂ ਅਸੀਂ ਚਲਾਉਂਦੇ ਘੱਟ ਆ ਵੈਸੇ ਵੀ।
ਮੋਬਾਈਲ ਚਲਾਉਂਦੇ ਘੱਟ ਹੈ, ਠੀਕ ਹੈ।
ਹਾਂਜੀ।
ਛਾਪਾ ਮਾਰੋ ਇਹਦੇ ਘਰੇ।
ਸੋ ਇਸ ਤਰ੍ਹਾਂ ਬਣਾਇਆ ਕਰੋਗੇ ਤੁਸੀਂ ਵੀ?
ਹਾਂਜੀ।
ਓਕੇ, ਕਿਵੇਂ ਲੱਗਿਆ ਤੁਹਾਨੂੰ ਇਹ? ਵਧੀਆ ਲੱਗਿਆ?
ਬਹੁਤ ਜ਼ਿਆਦਾ ਵਧੀਆ ਲੱਗਿਆ, ਬਹੁਤ ਮਿਹਨਤ ਕੀਤੀ ਹੋਈ ਹੈ ਇਹਨਾਂ ਨੇ ਸਾਰਿਆਂ ਨੇ ਆਹ ਕੰਮ 'ਚ।
ਹਾਂ, ਇੱਕ ਛੋਟੇ ਜਿਹੇ ਮੁੰਡੇ ਨੇ ਟਰੈਕਟਰ ਵੀ ਬਣਾਇਆ।
ਹਾਂਜੀ, ਟਰੈਕਟਰ ਬਣਾਇਆ, ਹਾਂ, ਟੈਡੀ ਬੀਅਰ ਵਗੈਰਾ ਵੀ ਬਹੁਤ ਮਿਹਨਤ ਕਰੀ ਆ। ਵੋਲ ਡੈਕੋਰੇਸ਼ਨ ਦਾ ਵੀ ਬਹੁਤ ਸਮਾਨ ਬਣਾਇਆ ਇਹਨਾਂ ਨੇ।
ਓਕੇ, ਠੀਕ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਅਹ ਆਪਣਾ ਸ਼ੁਭ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ। ਨਿਰਮਲ ਕੌਰ ਹੈ ਜੀ।
ਜੀ, ਤੁਹਾਡਾ ਸ਼ੁਭ ਨਾਮ ਜੀ?
ਪ੍ਰਭਜੋਤ ਕੌਰ।
ਜੀ, ਇਹ ਕੀ ਬਣਾਇਆ, ਕੀ ਆਈਟਮਾਂ ਤੁਸੀਂ ਤੇ ਕਿਸ ਤਰ੍ਹਾਂ ਬਣਾਈਆਂ ਨੇ?
ਸਰ, ਇੱਕ ਵੇਸਟ ਮਟੀਰੀਅਲ ਤੋਂ ਤਿਆਰ ਕੀਤੀ ਹੋਈ ਬੋਟਲ ਹੈਗੀ ਹੈ।
ਜੀ।
ਅਤੇ ਆਪਾਂ ਸੋਚਿਆ ਵੀ ਚਲੋ ਘਰ ਬੈਠ ਕੇ ਵੀ ਕੀ ਕਰਨਾ ਹੈਗਾ ਅਤੇ ਵੇਸਟ ਮਟੀਰੀਅਲ ਪਿਆ ਹੈਗਾ ਅਤੇ ਬਹੁਤ ਵਧੀਆ ਦੇਖੋ ਬੋਟਲ ਹੈ।
ਹਾਂਜੀ
ਇਹਨੂੰ ਥੋੜ੍ਹੀ ਮਿਹਨਤ ਦੀ ਜ਼ਰੂਰਤ ਸੀਗੀ, ਆਪਾਂ ਵੇਸਟ ਕਰਕੇ ਡਸਟਬਿਨ 'ਚ ਫੈਂਕ ਦਿੰਦੇ ਹਾਂ, ਪਰ ਇਹ ਹੈ ਕਿ ਬਹੁਤ ਪਿਆਰੀਆਂ ਬਣਦੀਆਂ ਜੇ ਆਪਾਂ ਸੋਚਿਆ ਜਾਵੇ।
ਹਾਂਜੀ ਜੀ। ਬਿਲਕੁਲ ਜੀ।
ਅਤੇ ਬਹੁਤ ਮਿਹਨਤ ਤਾਂ ਨਹੀਂ ਲੱਗਦੀ ਹੈਗੀ। ਤਕਰੀਬਨ ਇਹ ਹੈ ਵੀ ਚਲੋ ਥੋੜ੍ਹਾ ਸਮਾਂ ਆਪਾਂ ਵੈਸੇ ਵੀ ਆਪਾਂ ਫੋਨ 'ਚ ਬਿਜ਼ੀ ਰਹਿੰਦੇ ਹਾਂ ਜ਼ਿਆਦਾਤਰ ਦੁਨੀਆ, ਕਿ ਫੋਨ ਨੂੰ ਆਪਾਂ ਛੱਡੀਏ ਅਤੇ ਇਹਨਾਂ ਚੀਜ਼ਾਂ ਵੱਲ ਧਿਆਨ ਦੇਈਏ।
ਬਿਲਕੁਲ ਜੀ।
ਦੇਖੋ ਕਿੰਨੀਆਂ ਪਿਆਰੀਆਂ ਪਿਆਰੀਆਂ ਬੋਟਲਸ ਤਿਆਰ ਕੀਤੀਆਂ ਹੋਈਆਂ।
ਜੀ।
ਇਹ ਦੇਖੋ ਜੂਟ ਮੇਕਿੰਗ, ਜਿਵੇਂ ਕਹਿੰਦੇ ਨਾ ਸੇਬਾ, ਸੇਬੇ ਤੋਂ ਤਿਆਰ ਕੀਤਾ ਹੋਇਆ ਦੇਖੋ ਇਹ ਹੈ ਨਾ ਬੋਟਲ।
ਹਾਂਜੀ, ਸੇਬਾ।
ਇਹ ਦੇਖੋ, ਇਹ ਵੀ ਪੱਤੇ ਉਹਨਾਂ ਤੋਂ ਹੀ ਤਿਆਰ ਕੀਤੇ ਹੈ।
ਜੀ।
ਥੋੜ੍ਹਾ ਉੱਨ ਦੀ ਹੈਲਪ ਕੀਤੀ ਹੈ, ਥੋੜ੍ਹਾ ਆਪਾਂ ਫਲਾਵਰ ਲਿੱਤੇ ਹੈ ਇਹਦੇ 'ਚ।
ਹਾਂਜੀ। ਇਹ ਇਹ ਫਲਾਵਰ ਕਾਹਦਾ ਜੀ?
ਇਹ ਉੱਨ ਤੋਂ ਬਣੇ ਹੋਏ ਆ ਜੀ।
ਇਹ ਉੱਨ ਦੇ ਹੈ।
ਦੇਖੋ, ਹਾਂਜੀ, ਆ ਦੇਖੋ, ਇਹ ਖੁਦ
ਉੱਨ ਤੋਂ ਬਣਿਆ ਹੋਇਆ ਜੀ, ਤਾਰ
ਤਾਰ ਪਾ
ਤਿਆਰ ਕੀਤੇ ਹੈ ਤਾਰ ਲਗਾ ਕੇ।
ਤਾਰ ਦੇ ਨਾਲ ਲਾ ਕੇ।
ਦੇਖੋ ਇਹਦੇ 'ਚ ਥੋੜ੍ਹੀ ਜਿਹੀ ਹਰੀ ਉੱਨ, ਥੋੜ੍ਹਾ ਜਿਹਾ ਔਰੇਂਜ, ਦੇਖੋ ਕਿੰਨੇ ਪਿਆਰੇ ਫਲਾਵਰ ਬਣਦੇ ਆ।
ਜੀ
ਆਪਾਂ ਵੇਸਟ ਕਰਕੇ ਸਿੱਟ ਦਿੰਦੇ ਹਾਂ ਇਹਨਾਂ ਨੂੰ, ਬਹੁਤ ਪਿਆਰੇ ਲੱਗਦੇ ਹੈਗੇ ਆ।
ਜੀ। ਬਿਲ
ਜੇ ਆਪਾਂ ਇਹਨਾਂ ਨੂੰ ਪੂਰੀ ਮਿਹਨਤ ਕਰੀਏ, ਥੋੜ੍ਹਾ ਜਿਹਾ ਸਮਾਂ ਲੱਗਦਾ, ਬਹੁਤਾ ਨਹੀਂ ਲੱਗਦਾ। ਦੇਖੋ ਕਿੰਨੇ ਪਿਆਰੇ ਫਲਾਵਰ ਬਣਦੇ ਹੈਗੇ।
ਹਾਂਜੀ ਹਾਂਜੀ, ਬਹੁਤ ਸੋਹਣੇ ਜੀ, ਬਹੁਤ ਸੋਹਣੇ, ਵਾਹ ਜੀ ਵਾਹ।
ਹਾਂਜੀ ਹਾਂ, ਬਸ।
ਇਹ ਕੀ ਬਣਾਇਆ ਗਿਆ?
ਇਹ ਕੋਕੋ ਕੋਲਾ ਵਾਲੀ ਬੋਟਲ ਨੂੰ ਕੱਟ ਕੇ ਉੱਪਰੋਂ, ਫਿਰ ਉਹਦੇ ਉੱਪਰ ਜੂਟ ਚੜਾ ਕੇ।
ਜੀ।
ਹਾਂਜੀ।
ਇੱਕ ਜਿਵੇਂ ਕਹਿ ਦਿੰਦੇ ਆ ਨਾ ਵੀ ਬਸ ਪਿਆਰਾ ਲੱਗਦਾ, ਬਹੁਤ ਸੋਹਣਾ ਸ਼ੋਅ।
ਸ਼ੋਅ ਪੀਸ ਟੇਬਲ 'ਤੇ ਰੱਖਣ ਵਾਸਤੇ ਵੀ,
ਕਿਤੇ ਵੀ ਰੱਖ ਸਕਦੇ
ਸ਼ੋਪੀਸ, ਜੀ ਜੀ ਜੀ
ਹਾਂਜੀ।
ਹਾਂਜੀ, ਸੈਂਟਰ ਟੇਬਲ 'ਤੇ ਵੀ ਰੱਖ ਸਕਦੇ ਹਾਂ ਸਰ, ਇਹ ਵੀ
ਹਾਂਜੀ।
ਜੀ।
ਸੈਂਟਰ ਟੇਬਲ 'ਤੇ ਰੱਖ ਸਕਦੇ ਹਾਂ।
ਇਹਦੇ ਵਿੱਚ ਆਪਾਂ ਪੈਨ ਵਗੈਰਾ ਵੀ
ਪੈਨ ਵਗੈਰਾ ਪਾ ਸਕਦੇ,
ਹਾਂਜੀ ਹਾਂ,
ਰੱਖ ਸਕਦੇ ਹਾਂ।
ਹਾਂਜੀ।
ਹਾਂਜੀ ਹਾਂ, ਜੋ ਮਰਜ਼ੀ ਰੱਖ ਸਕਦੇ ਹਾਂ।
ਇਹ ਇਹ ਕੀ?
ਇਹ ਵੈਸੇ ਹੀ ਸਰ ਡਿਸਪਲੇ ਵਾਸਤੇ ਹੈ, ਬਹੁਤ ਪਿਆਰਾ ਲੱਗਦਾ।
ਓਕੇ, ਜੀ ਜੀ ਜੀ, ਵਾਹ ਜੀ ਵਾਹ।
ਜੀ ਜੀ।
ਸੋ ਬਹੁਤ ਵਧੀਆ ਜੀ। ਸੋ ਪੁਰਾਣੇ ਜ਼ਮਾਨੇ ਦੇ ਵਿੱਚ ਆਪਾਂ ਦੇਖਦੇ ਹੁੰਦੇ ਸੀ, ਜੋ ਬਜ਼ੁਰਗ ਹੁੰਦੇ ਸੀ ਨਾ, ਇਸ ਤਰ੍ਹਾਂ ਹੀ ਪੁਰਾਣੀਆਂ ਬੋਤਲਾਂ ਨੂੰ ਲੈ ਕੇ ਉਹਨਾਂ ਨੂੰ ਉੱਨ ਦੇ ਵਿੱਚ ਜਾਂ ਇੱਕ ਜਿਹੜੀ ਮੱਛੀ ਦੀ ਤਾਰ ਆਪਾਂ ਕਹਿੰਦੇ ਹੁੰਦੇ ਸੀ, ਉਹਦੇ ਨਾਲ ਬੁਣ ਬੁਣ ਕੇ ਮਤਲਬ ਕਿ ਬਹੁਤ ਵਧੀਆ ਫੁੱਲ ਬੂਟੇ ਬਣਾਉਂਦੇ ਹੁੰਦੇ ਸੀ।
ਹਾਂਜੀ ਹਾਂ, ਬਹੁਤ ਵਧੀਆ।
ਹਾਂਜੀ ਹਾਂ,
ਹੁਣ ਤਾਂ ਦੇਖੋ ਬਹੁਤ ਕੁਛ ਹੈ, ਆਪਾਂ ਜੇ ਸੋਚੀਏ ਤਾਂ ਬਹੁਤ ਕੁਛ ਕਰ ਸਕਦੇ ਹਾਂ। ਅਤੇ ਪਰਮਿੰਦਰ ਮੈਡਮ ਦਾ ਇੰਨਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਸ ਰਸਤੇ 'ਤੇ ਸਾਨੂੰ ਲਗਾਇਆ ਹੈਗਾ।
ਜਨ ਸਿਕਸ਼ਣ ਸੰਸਥਾ ਨਾਲ ਜੋੜ।
ਬਿਲਕੁਲ ਜੀ, ਬਿਲਕੁਲ
ਹਾਂਜੀ ਹਾਂ, ਜਨ ਸ਼ਿਕਸ਼ਣ ਸੰਸਥਾ ਮੋਹਾਲੀ, ਅਤੇ ਉਹਨਾਂ ਦੇ ਜ਼ਰੀਏ ਅਸੀਂ ਦੇਖੋ ਇੰਨਾ ਕੁਛ ਕਰ ਸਕਦੇ ਹਾਂ, ਇੰਨਾ ਕੁਛ ਕਰ ਪਾਏ ਹਾਂ।
ਜੀ। ਜੀ,
ਅਸੀਂ ਬਹੁਤ ਧੰਨਵਾਦੀ ਹਾਂ ਉਹਨਾਂ ਦੇ, ਬਹੁਤ ਬਹੁਤ ਧੰਨਵਾਦੀ ਹਾਂ ਅਸੀਂ।
thank you.
Thank you sir.
ਕੀ ਨਾਮ ਹੈ ਤੁਹਾਡਾ?
ਜਸਪ੍ਰੀਤ ਕੌਰ।
ਤੁਹਾਡਾ?
ਜਸ਼ਨਦੀਪ ਕੌਰ।
ਅਹ ਤੁਸੀਂ ਇਹ ਕੀ ਬਣਾਇਆ ਹੈ?
ਸਰ, ਇਹ ਇਹ ਫੈਬਰਿਕ ਦਾ ਪੇਂਟਿੰਗ ਕੀਤੀ ਹੋਈ ਹੈ, ਜਿਹਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ ਚੱਲਿਆ ਹੈ ਅਤੇ ਇਹ ਸਰ ਤੁਸੀਂ ਦੇਖ ਸਕਦੇ ਹੱਥਾਂ ਨਾਲ ਕਢਾਈ ਕੀਤੀ ਹੋਈ ਆ।
ਜੀ।
ਜਿੱਦਾਂ ਕਿ ਪਹਿਲਾਂ ਪੁਰਾਣੇ ਸਮੇਂ ਵਿੱਚ ਇੱਦਾਂ ਹੀ ਹੁੰਦੀਆਂ ਸੀਗੀਆਂ, ਚੁੰਨੀਆਂ ਦੇ ਉੱਤੇ ਇੱਦਾਂ ਹੀ ਕਰਦੇ ਸੀ।
ਬਿਲਕੁਲ ਜੀ।
ਸੋ ਇਹਨਾਂ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ ਚੱਲਿਆ ਹੋਇਆ ਹੈ। ਉਹ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗ ਰਿਹਾ।
ਇਹ ਕੀ ਪੇਂਟ ਹੈ?
ਹਾਂਜੀ, ਇਹ ਪੇਂਟਿੰਗ ਹੈ ਜੀ।
ਇਹ ਪੇਂਟ ਉਤਰਦਾ ਨਹੀਂ ਹੈਗਾ?
ਨਹੀਂ ਜੀ, ਉਤਰਦਾ ਨਹੀਂ ਹੈ।
ਜੇ ਧੋਉਂਗੇ ਇਹਨੂੰ ਫਿਰ?
ਫਿਰ ਵੀ ਨਹੀਂ ਉਤਰੇਗਾ ਜੀ।
ਫਿਰ ਵੀ ਨਹੀਂ ਉਤਰੇਗਾ?
ਹਾਂਜੀ।
ਓਕੇ। ਇਹ ਫਿਰ ਚਾਦਰ ਤਾਂ ਤੁਸੀਂ ਬਾਜ਼ਾਰੋਂ ਨਵੀਂ ਲਈ ਹੋਣੀ?
ਹਾਂਜੀ।
ਜੀ, ਮਤਲਬ ਕਿ ਕੀਤਾ ਸਾਰਾ ਹੱਥ ਦੇ ਨਾਲ ਹੀ ਹੈ, ਪੇਂਟ ਕੀਤਾ।
ਹਾਂਜੀ। ਹਾਂਜੀ।
Okay, so thank you, best of luck.
Thank you sir.
ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਪ੍ਰਿਆ ਹੈ।
ਤੁਹਾਡਾ ਨਾਮ ਜੀ?
ਅੰਜਲੀ।
ਜੀ, ਸੋ ਤੁਸੀਂ ਇਹ ਰਲ ਮਿਲ ਕੇ ਮਤਲਬ ਕਿ ਬਣਾਇਆ ਜੀ?
हाँ जी सर।
ਅਹ ਕੀ ਕਿਸ ਤਰ੍ਹਾਂ ਇਹ ਕੀ ਚੀਜ਼ ਹੈ ਮਤਲਬ ਕਿ?
सर, ये ग्लास होते हैं, जैसे वेस्ट हो जाते हैं, थोड़ा क्रैक हो जाते हैं प्लास्टिक के, तो उनको हमने डेकोरेट किया है। इसको एज ए हम फ्लावर पॉट भी यूज़ कर सकते हैं और पेन स्टैंड भी यूज़ कर सकते हैं।
ਜੀ।
हाँ जी। और हाँ जी, टेबल पे रख सकते हैं या सेल्फ वगैरह पे यूज़ कर सकते हैं फ्लावर पॉट।
ਟੇਬਲ ਤੇ ਰੱਖ ਸਕਦੇ ਹਾਂ।
और ये भी सर बॉटल से ही बनाया है हमने।
ਹਾਂਜੀ।
इस पे क- कपड़ा लगा के, फैब्रिक लगा के और जूट का धागा यूज़ करके।
ਓਕੇ। ਜੀ।
ये बॉटल्स हैं, जैसे जैम वगैरह की जो होती है हमारे घरों में, उसको हमने डेकोरेट किया है। इसको हम मतलब लैंप बनाएंगे, इसमें हम लाइट्स वगैरह डाल के इसको हम लैंप बना सकते हैं।
ਇਹਦੇ 'ਚ ਲਾਈਟ ਵੀ ਲਗਾ ਸਕਦੇ ਹਾਂ।
हाँ जी, इसके अंदर हम लाइट डाल सकते हैं, लाइट लगा के लैंप का काम करेगा ये।
ਇਹ ਵੀ ਲੈਂਪ ਹੀ ਹੈ ਜੀ? ਇਹ ਵੀ ਲੈਂਪ ਵਰਗਾ ਹੀ ਹੈ ਜੀ।
हाँ जी सर, ये भी लैंप है, इसको लैंप ही।
ਬਹੁਤ ਸੋਹਣਾ ਜੀ।
हाँ जी, thank you ਸਰ.
ਵਾਹ ਜੀ ਵਾਹ ਜੀ।
और ये भी सर, ये हमने रैबिट बनाया है।
ਅੱਛਾ ਜੀ।
हाँ जी।
ਕੰਨ ਵੀ ਲਾਤੇ ਇਹਦੇ?
हाँ जी।
ਠੀਕ ਹੈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ। So thank you.
Thank you sir.
ਕੀ ਨਾਮ ਹੈ ਜੀ ਤੁਹਾਡਾ?
ਗੁਰਵਿੰਦਰ ਕੌਰ ਹੈ ਜੀ।
ਆਪਣਾ ਸ਼ੁਭ ਨਾਮ?
ਸ਼ਰਨਜੀਤ ਕੌਰ ਜੀ।
ਜੀ, ਤੁਸੀਂ ਵੀ ਆਈਟਮਾਂ ਇਹ ਬਣਾਈਆਂ ਜੋ ਪੁਰਾਣੀਆਂ ਚੀਜ਼ਾਂ ਤੋਂ, ਕੀ ਕੀ ਕਰਿਆ ਇਹ?
ਹਾਂਜੀ। ਇਹ ਸਾਡੀ ਬੋਤਲ ਦਾ ਹੈ, ਵੇਸਟ ਹੋਈ ਹੋਈ ਪੈਨ ਹੋਲਡਰ ਬਣਾਇਆ ਹੈ ਜੀ।
ਓਕੇ ਜੀ।
ਠੀਕ ਹੈ, ਇਹ ਕੱਪ ਬਣਾਇਆ ਹੈ ਜੀ। ਇਹ ਸ਼ੋਪੀਸ ਦੇ ਫਲਾਵਰ ਰੱਖ ਸਕਦੇ, ਸ਼ੋਪੀਸ ਰੱਖ ਸਕਦੇ ਹਾਂ ਆਪਾਂ।
ਜੀ।
ਇਹ ਸਾਈਕਲ ਬਣਾਇਆ, ਇਹ ਕਾਗਜ਼ ਔਰ ਚੂੜੀਆਂ ਪੁਰਾਣੀਆਂ ਹੁੰਦੀਆਂ ਨਾ, ਉਹਨਾਂ ਤੋਂ ਬਣਾਇਆ ਗਿਆ ਹੈ।
ਜੀ। ਅੱਛਾ ਜੀ। ਹਾਂਜੀ। ਅੱਛਾ, ਸਾਰਾ ਮਤਲਬ ਕਿ ਆਪ ਮੋਡੀਫਾਈ ਕੀਤਾ ਹੈ, ਮਤਲਬ ਚੂੜੀਆਂ ਵਗੈਰਾ ਦਾ ਲਾ ਕੇ।
ਹਾਂਜੀ। ਸਭ ਕੁਛ, ਹਾਂਜੀ ਹਾਂਜੀ ਹਾਂਜੀ। ਇਹ ਸਟਿੱਕ ਹੈ ਜੀ, ਟੁੱਥਪਿਕ ਟੁੱਥਪਿਕ ਹੁੰਦੀ ਹੈ ਨਾ, ਉਹਨਾਂ ਤੋਂ, ਹਾਂਜੀ।
ਹਾਂਜੀ ਹਾਂਜੀ। ਓਕੇ ਓਕੇ ਜੀ।
ਹਾਂਜੀ, ਇਹ ਕਾਗਜ਼ ਦੇ ਹੈ ਜੀ। ਹਾਂਜੀ, ਇਹ ਕਛੂਆ ਬਣਾਇਆ ਹੈ ਜੀ।
ਅੱਛਾ ਜੀ।
ਇਹ ਕਾਗਜ਼ ਤੋਂ ਹੈ ਔਰ ਜੂਟ ਤੋਂ ਤਿਆਰ ਕੀਤਾ ਗਿਆ ਹੈ।
ਜੀ।
ਹਾਂਜੀ, ਇਹ ਵੇਸਟ ਬੋਤਲ ਹੈ।
ਬੋਤਲ ਹੈ ਜੀ।
ਹਾਂਜੀ ਹਾਂਜੀ।
ਵਾਹ ਜੀ ਵਾਹ। ਸੋ ਇਹ ਜਿਹੜਾ ਸੇਬਾ ਮਤਲਬ ਇਹ ਬਾਜ਼ਾਰੋਂ ਲਿਆ?
ਹਾਂਜੀ, ਬਾਕੀ ਸਮਾਨ ਉੱਧਰ ਹੈ ਜੀ। ਹਾਂਜੀ ਹਾਂਜੀ, ਇਹ ਬਾਜ਼ਾਰ ਤੋਂ ਮਿਲਦਾ ਹੈ ਜੀ।
ਓਕੇ ਜੀ, ਬਹੁਤ ਵਧੀਆ ਜੀ, ਅੱਛੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ, ਬਾਕੀ ਸਾਡਾ ਉੱਧਰ ਹੈ ਜੀ। ਬੈਗ ਬਣਾਏ ਨੇ ਜੀ।
ਹਾਂਜੀ, ਅੱਛਾ, ਉਹ ਕਿਹੜਾ ਜੀ, ਦਿਖਾਇਓ।
ਹਾਂਜੀ, ਇਹ ਜੂਟ ਤੋਂ ਬੈਗ ਤਿਆਰ ਕੀਤਾ ਗਿਆ ਹੈ ਜੀ।
ਅੱਛਾ ਜੀ।
ਹਾਂਜੀ, ਇਹ ਵੀ ਆਪ ਖੁਦ ਤਿਆਰ ਕੀਤਾ ਹੈ ਜੀ ਅਸੀਂ।
ਓਕੇ ਜੀ।
ਹਾਂਜੀ, ਇਹ ਬੋਤਲ ਤੋਂ ਹੈ ਜੀ, ਹਾਂਜੀ।
ਅੱਛਾ, ਇਹ ਵੀ? ਅੱਛਾ ਜੀ, ਇਹ ਚਿੜੀ ਵੀ ਬਣਾਈ ਆ ਤੁਸੀਂ, ਚਿੜੀਆਂ ਵੀ?
ਹਾਂਜੀ, ਇਹ ਜੂਟ ਦਾ ਕੱਪੜਾ ਮਿਲਦਾ ਹੈ ਜੀ।
ਹਾਂਜੀ।
ਉਹ ਵੀ ਬਾਜ਼ਾਰ ਤੋਂ ਖਰੀਦਿਆ ਜੀ। ਇਹ ਉਸ ਤੋਂ ਹੈ। ਇਹ ਕਾਰਡ, ਹਾਂਜੀ, ਇਹ ਕਾਰਡਬੋਰਡ ਤੋਂ ਹੈ ਜੀ।
ਆਲਣਾ, ਮਤਲਬ ਕਿ ਆਲਣਾ ਬਣ ਗਿਆ ਜੀ ਚਿੜੀਆਂ ਦਾ। ਅੱਛਾ ਜੀ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ।
ਸੋ ਬਹੁਤ ਵਧੀਆ, ਬੜੀ ਤੁਹਾਡੀ ਕਲਾ ਹੈ ਮਤਲਬ ਕਿ ਇੱਕ ਇਹ ਤੁਹਾਡੀ।
ਹਾਂਜੀ, ਇੱਕ ਇਹ ਬਣਾਇਆ ਹੈ ਜੀ।
ਅੱਛਾ ਜੀ।
ਇਹ ਹੈਂਗਿੰਗ ਹੈ ਜੀ। ਇਹ ਪੋਕਿਟ ਵਾਲਾ ਬਣਾਇਆ ਹੈ ਜੀ, ਇੱਕ ਇਹ ਫਲਾਵਰ ਪੋਟ।
ਓਕੇ।
ਹਾਂਜੀ।
ਵਾਹ ਜੀ ਵਾਹ ਵਾਹ ਜੀ। ਇਹ ਵੀ ਬੋਤਲ ਹੈ?
ਹਾਂਜੀ, ਇਹ ਬੋਤਲ ਤੋਂ ਔਰ ਜੂਟ ਤੋਂ ਤਿਆਰ ਕੀਤਾ ਹੈ।
ਜੀ।
ਵੇਸਟ ਲੈਸ ਸੀਗੀ।
ਓਕੇ ਜੀ।
ਹਾਂਜੀ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਸੋ thank you.
ਹਾਂਜੀ, ਓਕੇ।
ਵੀ ਆਪਾਂ ਨੇ ਖੁਦ ਤਿਆਰ ਕੀਤੇ ਹੈਗੇ ਆ।
ਅੱਛਾ ਜੀ।
ਹਾਂਜੀ ਹਾਂ, ਇਹ ਪਿੱਛੇ ਜੂਟ ਦਾ ਕੱਪੜਾ ਲਗਾ ਕੇ ਨਾ, ਦੇਖੋ ਵਿੱਚ ਆਪਾਂ ਗੱਤਾ ਲਗਾ ਕੇ ਬਹੁਤ ਪਿਆਰਾ ਲੱਗਦਾ ਹੈਗਾ।
ਹਾਂਜੀ।
ਹੈਂਗਿੰਗ ਕਿਤੇ ਵੀ ਆਪਾਂ ਇਹਨੂੰ ਲਗਾ ਸਕਦੇ ਹਾਂ ਸ਼ੋਕੇਸ ਦੇ ਜ਼ਰੀਏ। ਇਹ ਦੇਖੋ, ਵਿੱਚ ਚਿੜੀਆਂ ਲਗਾਈਆਂ ਹੋਈਆਂ ਹੈਗੀਆਂ ਛੋਟੇ ਛੋਟੀਆਂ।
ਹਾਂਜੀ ਹਾਂਜੀ
ਕਿੰਨੇ ਪਿਆਰੇ ਲੱਗਦੇ ਆ। ਇਹ ਵੀ ਦੇਖੋ, ਆਪਾਂ ਕੁਲਫੀ ਦੇ ਡੱਕੇ ਵੇਸਟ ਕਰ ਦਿੰਦੇ ਆ ਜਾਂ ਕੁਝ ਵੀ ਆਪਣੇ ਕੋਲ ਵੇਸਟ ਹੁੰਦਾ ਹੈਗਾ।
ਹਾਂਜੀ।
ਇਹ ਬਹੁਤ ਪਿਆਰੇ ਲੱਗਦੇ ਆ। ਦੇਖੋ, ਫਲਾਵਰ ਵੀ ਆਪਾਂ ਖੁਦ ਤਿਆਰ ਕੀਤੇ ਹੋਏ ਆ।
ਅੱਛਾ ਜੀ।
ਹਾਂਜੀ ਹਾਂ।
ਇਹ ਚਿੜੀਆਂ ਵੀ ਆਪ ਹੀ
ਹਾਂਜੀ, ਖੁਦ ਬਣਾਈਆਂ, ਸਾਰਾ ਖੁਦ ਬਣਾਇਆ ਹੋਇਆ। ਦੇਖੋ, ਖੁਦ ਬਣਾਏ ਆ ਇਹ ਸਾਰੇ ਆਪਾਂ ਖੁਦ ਤਿਆਰ ਕੀਤੇ ਆ। ਦੇਖੋ, ਸੇਬੇ ਤੋਂ ਫੁੱਲ ਕਿੰਨੇ ਪਿਆਰੇ ਬਣਦੇ ਹੈਗੇ ਇਹ। ਹਾਂਜੀ ਹਾਂ, ਇਹ ਵੀ ਆਪਾਂ ਖੁਦ ਬਣਾਏ ਹੋਏ ਹੈਗੇ ਆ।
ਅੱਛਾ ਜੀ।
ਇਹ ਉੱਨ ਨਾਲ ਤਿਆਰ ਕੀਤਾ ਹੋਇਆ ਹੈਗਾ, ਦੇਖੋ।
ਓਕੇ ਜੀ, ਇਹ ਮੈਟ ਬਣ ਗਿਆ।
ਹਾਂਜੀ ਹਾਂ, ਇਹ ਪਾਉਦਾਨ ਹੈਗਾ, ਇਹ ਆਪਾਂ ਬੱਚੇ ਗਲੇ 'ਚ ਪਾਉਣ ਲਈ ਉਹ ਹੁੰਦੇ ਹਨ।
ਜੀ।
ਇਹ ਦੇਖੋ, ਪਰਸ ਕਿੰਨਾ ਪਿਆਰਾ ਬਣਾਇਆ ਹੈਗਾ। ਇਹ ਆਪਾਂ ਵੇਸਟ ਕਿਸੇ ਤੋਂ ਵੀ ਚੀਜ਼ ਤੋਂ ਬਣਾ ਸਕਦੇ ਹਾਂ। ਦੇਖੋ, ਬਹੁਤ ਪਿਆਰਾ ਹੈ। ਸਾਈਡ ਤੇ ਆਪਾਂ ਪਾ ਕੇ ਕੁੜੀਆਂ, ਅੱਜ ਕੱਲ੍ਹ ਬਹੁਤ ਟ੍ਰੈਂਡ ਹੈਗਾ ਇਹਦਾ, ਇਹ ਬਹੁਤ ਪਿਆਰਾ ਲੱਗਦਾ ਹੈਗਾ।
ਵਾਹ।
ਇਹ ਦੇਖੋ, ਇਹ ਵੀ ਆਪਾਂ ਖੁਦ ਤਿਆਰ ਕੀਤੇ ਹੈਗੇ। ਇਹ ਹੈਂਗਿੰਗ ਡਿਸਪਲੇ ਵਾਸਤੇ ਦੇਖੋ, ਕਿਤੇ ਵੀ ਆਪਾਂ ਕਿਤੇ ਵੀ ਲਗਾ ਸਕਦੇ ਹਾਂ।
ਬਹੁਤ ਸੋਹਣਾ ਲੱਗਦਾ।
ਇਹ ਦੇਖੋ, ਹਾਂਜੀ ਹਾਂ, ਇਹ ਵੀ ਦੇਖੋ, ਇਹ ਚਿੜੀਆਂ ਬਿਠਾਈਆਂ ਹੋਈਆਂ ਹੈਗੀਆਂ, ਇੱਕ ਘੋਂਸਲਾ ਟਾਈਪ ਬਣਾਇਆ ਹੋਇਆ, ਦੇਖੋ ਕਿੰਨਾ ਪਿਆਰਾ ਲੱਗਦਾ ਹੈਗਾ।
ਹਾਂਜੀ ਹਾਂਜੀ।
Okay, thank you sir.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣਾ ਸ਼ੁਭ ਨਾਮ ਜੀ?
ਬਿਮਲ ਕੌਰ।
ਜੀ, ਸੋ ਤੁਸੀਂ ਅੱਜ ਇੱਥੇ ਕੀ ਬਣਾਇਆ ਮਤਲਬ?
ਇਹ ਸੱਭਿਆਚਾਰ ਦੇ ਵਿੱਚ ਮੈਂ ਆਪਣੀ ਭੈਣ ਗੱਲ ਆਈ ਆ।
ਜੀ।
ਗੁਰਸਿੱਖ ਮੈਡਮ ਗੱਲ, ਪਰਵਿੰਦਰ ਕੌਰ।
ਜੀ।
ਠੀਕ ਹੈ ਜੀ। ਸਾਨੂੰ ਉਹਨਾਂ ਨੇ ਦੱਸਿਆ ਵੀ ਮੱਠੀ ਵਗੈਰਾ ਬਣਾ ਕੇ ਆਪਣਾ ਚੀਜ਼ਾਂ ਵੇਚੋ।
ਜੀ।
ਸੱਭਿਆਚਾਰ ਇਹ ਪੇਟ ਤੇ ਚੂਰਨ ਵਗੈਰਾ, ਕਾਲਾ ਨਮਕ ਚੂਰਨ, ਥਾਇਰਾਇਡ, ਯੂਰੀਆ, ਕੋਲੇਸਟ੍ਰੋਲ ਤਾਂ ਮੋਟਾਪਾ ਪਾਣਾ ਤਾਂ ਵਧਣਾ, ਉਹਨਾਂ ਨੂੰ ਸੈੱਟ ਕਰਨਾ। ਇਹ ਸਾਡਾ ਚੂਰਨ ਤਿਆਰ ਕੀਤਾ ਵਾ ਆਪਣਾ।
ਆਪਣਾ ਤਿਆਰ ਅੱਛਾ ਜੀ।
ਆਪਣੇ ਹੱਥ ਤੇ ਤਿਆਰ ਕੀਤਾ ਵਾ ਜੀ। ਇਸ ਕਰਕੇ ਜੇ ਸਾਤੇ ਪਬਲਿਕ ਘਰੇ ਲਈ ਜਾਂਦੀ ਮੇਰੀ ਭੈਣਾਂ, ਸਾਨੂੰ ਬਾਹਰ ਕੱਢਣ ਦਾ ਇਹਨਾਂ ਨੇ ਮੌਕਾ ਦਿੱਤਾ। ਮੇਰੀ ਭੈਣ ਨੇ ਕਹਿੰਦੀ ਵੀ ਤੁਸੀਂ ਪਹੁੰਚੋ, ਸੱਭਿਆਚਾਰ ਦੇ ਵਿੱਚ ਆਓ।
ਜੀ।
ਠੀਕ ਹੈ ਵੀ ਇਸ ਤਰ੍ਹਾਂ ਕਰਕੇ ਤੁਰਤ ਲਾ- ਰਾ- ਆਰਾਮ ਹੈ ਤੇ ਚੂਰਨ ਤੇ ਸਾਡੀ ਤੇ ਪੁੜੀ ਤੇ ਹਾਜ਼ਮੇਦਾਰ ਚੂਰਨ।
ਹਾਜ਼ਮੇਦਾਰ। ਜੀ।
ਠੀਕ ਹੈ ਜੀ, ਬੱਤੀ ਛੱਤੀ ਬਿਮਾਰੀਆਂ ਦਾ ਇਲਾਜ।
ਅੱਛਾ ਜੀ।
ਹਾਂਜੀ, ਕੋਈ ਡਾਕਟਰ ਕੋਲ ਜਾਣ ਦੀ ਤੁਹਾਨੂੰ ਲੋੜ ਨਹੀਂ ਪੈਣੀ। ਇਹਦੇ ਪਰ ਸਾਡਾ ਫੋਨ ਨੰਬਰ ਲਿਖਿਆ ਵਾ, ਠੀਕ ਹੈ ਜੀ।
ਹਾਂਜੀ।
ਬਈ ਸਾਨੂੰ ਮੱਠੀ ਵੀ ਅਸੀਂ ਆਪਣੇ ਹੱਥ ਤੇ ਤਿਆਰ ਕੀਤੀ ਵੀ, ਸਾਰੀ ਚੀਜ਼ਾਂ ਅਸੀਂ ਆਪਣੇ ਹੱਥ ਤੇ ਤਿਆਰ ਕਰਦੇ ਆ।
ਤੇ ਮੱਠੀ ਵੀ ਤਿਆਰ ਜੀ।
ਦੇਸੀ ਨੁਕਤੇ, ਦੇਸੀ ਚੀਜ਼ਾਂ, ਦੇਸੀ ਨੁਕਤੇ ਨੂੰ ਸਭ ਭੈਣਾਂ ਮੇਰੇ ਭੈਣ ਭਾਈ ਭੁੱਲੇ ਵੇ, ਇੰਗਲਿਸ਼ ਵਿੱਚ ਪਹੁੰਚੇ ਵੇ ਆ। ਇੰਗਲਿਸ਼ ਦਾ ਗੋਲੀ ਸਾਡੇ ਫੇਫੜਿਆਂ ਨੂੰ ਖਰਾਬ ਕਰ ਰਹੀ ਆ, ਲੀਵਰਾਂ ਨੂੰ।
ਜੀ।
ਠੀਕ ਆ, ਇਹ ਲੀਵਰ ਨੂੰ ਸਾਫ਼ ਕਰਦੀ ਹੈ। ਜਿਹਨੂੰ ਸ਼ੁਸ਼ੂ ਵਗੈਰਾ ਨਹੀਂ ਆਉਂਦਾ ਤਾਂ ਸਾਫ਼ ਕਰਨਾ ਇਹਨੇ ਸਾਰਾ ਕੁਝ।
ਜੀ।
ਠੀਕ ਹੈ ਜੀ, ਅਸੀਂ ਦੇਸੀ ਜਿਹੇ ਬੰਦੇ ਆ, ਦੇਸੀ ਚ ਦੇਸੀ ਚੀਜ਼ਾਂ।
ਵਾਹ ਜੀ ਵਾਹ, ਇਹ ਤਾਂ ਬਹੁਤ ਵਧੀਆ ਚੀਜ਼ਾਂ ਜੀ
ਠੀਕ ਹੈ ਜੀ। ਹਾਂਜੀ, ਦੇਖੋ ਤੁਰਤ ਆਰਾਮ ਹੈ। ਮੈਂ ਦੇਖੋ ਮੇਰੇ ਫੋਨ ਨੰਬਰ ਸੈੱਟ ਕੀਤਾ ਵਾ ਇਹਦੇ 'ਤੇ ਪੂਰਾ ਵੀ ਤੁਰਤ ਆਰਾਮ ਹੈ। ਮੇਰੀ ਭੈਣ, ਮੈਂ ਕੱਲੀ ਕੱਲੀ ਜਗ੍ਹਾ ਤੇ ਮੈਂ ਜਾ ਸਕਦੀ, ਮੈਂ ਭੈਣਾਂ ਦੇ ਹੱਥ ਮੈਂ ਚੀਜ਼ਾਂ ਫੜਾ ਸਕਦੀ, ਮੇਰੇ ਮੇਰੀ ਭੈਣਾਂ ਜਾ ਸਕਦੀਆਂ, ਮੈਂ ਖੁਦ ਆਪ ਚੀਜ਼ਾਂ ਤਿਆਰ ਕਰਦੀ ਹਾਂ।
ਜੀ।
ਹਾਂਜੀ, ਮੈਂ ਨਾ ਇੱਕ ਲਿਖਤ ਲਿਖੀ ਸੀ ਬੱਚਿਆਂ ਵਾਸਤੇ ਵੀ ਚਲੋ ਉਹਨਾਂ ਨੂੰ ਇੱਕ ਪੋਜ਼ੀਟਿਵ ਮੈਸੇਜ ਜਾਵੇ, ਹੈ ਨਾ।
ਜੀ।
ਜਿਵੇਂ ਕੁਦਰਤ ਦੀ ਮਿਹਰ। ਉਦਾਸ ਬੈਠਾ ਕੋਲ ਪੱਥਰਾਂ ਦਾ ਢੇਰ ਸੀ, ਹਰ ਪਾਸੋਂ ਹਾਰਿਆ ਜ਼ਿੰਦਗੀ 'ਚ ਹਨੇਰ ਸੀ। ਉਦਾਸ ਬੈਠਾ ਕੋਲ ਪੱਥਰਾਂ ਦਾ ਢੇਰ ਸੀ, ਹਰ ਪਾਸੋਂ ਹਾਰਿਆ ਜ਼ਿੰਦਗੀ 'ਚ ਹਨੇਰ ਸੀ। ਹਰ ਥਾਂ ਤੋਂ ਨਿਰਾਸ਼ ਹਿੰਮਤ ਕਰਕੇ ਉੱਠਦਾ ਫੇਰ ਸੀ। ਸ਼ਾਮ ਸੋਚਾਂ ਵਿੱਚ ਤੇ ਚਿੰਤਾ ਵਿੱਚ ਸਵੇਰ ਸੀ। ਕਰਮ ਤਾਂ ਚੰਗੇ ਕਰਦਾ ਸੀ, ਪਾਉਂਦਾ ਹੱਥ ਸੋਨੇ ਨੂੰ, ਪਰ ਬਣਦਾ ਮਿੱਟੀ ਦਾ ਢੇਰ ਸੀ। ਅੰਤ ਸੰਘਰਸ਼ ਤੋਂ ਬਾਅਦ ਮੈਂ ਮਰਿਆ ਸ਼ੇਰ ਸੀ। ਹੁਣ ਕੁਦਰਤ ਦੀ ਰਹਿਮਤ ਤੇ ਕੁਦਰਤ ਦੀ ਮਿਹਰ ਸੀ। ਜਿਵੇਂ ਆਵਾਜ਼ ਆਈ, ਜਿਵੇਂ ਆਵਾਜ਼ ਆਈ ਜੋ ਪਿਆ ਕੋਲ ਪੱਥਰਾਂ ਦਾ ਢੇਰ ਸੀ, ਉੱਠ ਕੁਦਰਤ ਨੇ ਤੇਰੇ ਅੰਦਰ ਕਲਾ ਵਰਤਾਈ ਹੈ। ਕਿੰਨੇ ਆਏ ਗਏ ਫਰੋਲ ਮੈਨੂੰ, ਪਰ ਸਮਝ ਕਿਸੇ ਨਾ ਪਾਈ ਹੈ। ਰੱਬ ਤੇਰੇ ਸੋਨੇ ਨੂੰ ਮਿੱਟੀ ਇਸ ਲਈ ਕਰਦਾ ਸੀ, ਤੇਰੇ ਸਬਰ ਸੰਤੋਖ ਸੰਘਰਸ਼ ਤੋਂ ਤੇਰੀ ਕਿਸਮਤ ਕੱਢਦਾ ਸੀ। ਹੁਣ ਮੈਂ ਆਮ ਤੋਂ ਖਾਸ ਬਣ ਜਾਣਾ, ਮੈਂ ਪੱਥਰ ਤੋਂ ਕੋਹਿਨੂਰ ਦਾ ਸਫ਼ਰ ਤੈਅ ਕਰ ਜਾਣਾ। ਤੂੰ ਪਾਰਖੂ ਜਵਾਰੀ ਤੇ ਮੈਂ ਕਿਸੇ ਬੇਸ਼ੁਮਾਰ ਤਾਜ ਦੇ ਵਿੱਚ ਜੜ ਜਾਣਾ। ਸਮਝ ਆ ਗਈ ਸੀ ਬਸ ਕਿਸਮਤ ਤੋਂ ਪਹਿਲਾਂ ਵਕਤ ਤੋਂ ਜ਼ਿਆਦਾ ਕੁਝ ਨਹੀਂ ਮਿਲਦਾ, ਬਸ ਸਮੇਂ ਦਾ ਏਰ ਫੇਰ ਸੀ। ਜੋ ਲੱਗਾ ਪੱਥਰਾਂ ਦਾ ਢੇਰ ਸੀ, ਬਸ ਉਸ ਨੂੰ ਪਰਖਣ ਦੀ ਦੇਰ ਸੀ। ਸੱਚ ਹੁਣ ਕੁਦਰਤ ਦੀ ਮਿਹਰ ਹੀ ਮਿਹਰ ਸੀ।
ਸੋ ਤੁਸੀਂ ਦੇਖੀਏ ਪੂਰੀ ਜਾਣਕਾਰੀ। ਸੋ ਇਸੇ ਤਰ੍ਹਾਂ ਸਾਡੇ ਚੈਨਲ ਤੇ ਗਤੀਵਿਧੀਆਂ ਦੇਖਣ ਦੇ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵੀ ਕਰੋ। ਸੋ ਨਵੀਂ ਨਵੀਆਂ ਗਤੀਵਿਧੀਆਂ ਦੇਖਣ ਦੇ ਲਈ ਸਾਡੇ A DHIMAN CHANNEL ਦੇ ਨਾਲ ਬਣੇ ਰਹੋ। ਕੈਮਰਾਮੈਨ ਇਸ਼ਮੀਤ ਦੇ ਨਾਲ ਮੈਂ ਅਮਰਜੀਤ ਧੀਮਾਨ।